ਅੰਦਾਜ਼ ਤੋਂ ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਆਂਗੇ, ਇਹ ਮਸ਼ੀਨ ਵਰਕ ਦੇ ਵਿੱਚ ਹੋਣ ਕੋਲੇ ਫਸਟ ਸੂਟ ਹੈਗਾ। ਇਹ ਆਪਾਂ ਨੇ ਸਟਿਚ ਕੀਤਾ ਬਨਾਰਸ ਟਾਈਪ ਜਿਹੜਾ ਸੂਟ ਹੁੰਦਾ ਉਸ ਤਰ੍ਹਾਂ। ਤੁਸੀਂ ਇਸ ਤਰ੍ਹਾਂ ਲੇਸ ਲਗਾ ਕੇ ਵੀ ਆਪਣੇ ਸੂਟਸ ਆ ਜਿਹੜੇ ਉਹ ਡਿਜ਼ਾਈਨ ਕਰ ਸਕਦੇ ਹੋਗੇ। ਇਸ ਤਰ੍ਹਾਂ ਆਪਾਂ ਨੇ ਨੈਕ ਦੇ ਉੱਪਰ ਪੋਟਲੀ ਬਟਨ ਲਗਾ ਕੇ ਗੋਲਡਨ ਕਲਰ ਦੇ, ਤੇ ਨੀਚੇ ਹੈ ਜੋ ਵਾਈਟ ਮੋਤੀ ਵਾਲੀ ਲੇਸ ਦਿੱਤੀ ਹੋਈ ਹੈ ਇਸ ਤਰ੍ਹਾਂ। ਇਹ ਸਲੀਵਸ ਦੇ ਉੱਪਰ ਆ ਜਾਊਗਾ। ਇਹ ਸੀਗਾ ਜਿਹੜਾ ਆਪਣੇ ਕੋਲੇ ਨੈਕ ਤੇ ਬਣਿਆ ਹੋਇਆ ਡਿਜ਼ਾਈਨ ਸੀਗਾ। ਜਿਹੜੀ ਇਹਦੀ ਬਾਟਮ ਆਊਗੀ, ਵੀਅਰ ਨਹੀਂ ਕਰਦੇਗੇ ਤਾਂ ਆਪਾਂ ਜਿਹੜੀ ਬਾਟਮ ਰੱਖੀ ਹੋਈ ਹੈਗੀ ਉਹ ਇਸ ਤਰ੍ਹਾਂ ਕੁੰਦੇ ਵਾਲੀ ਸੀਗੀ। ਇਹਦੇ ਉੱਪਰ ਆਪਾਂ ਨੇ ਮਸ਼ੀਨ ਵਰਕ ਕੀਤਾ ਹੋਇਆ ਹੈਗਾ ਇਸ ਤਰ੍ਹਾਂ। ਇਹ ਬਾਟਮ ਹੈ ਜਿਹੜੀ ਇਸ ਤਰ੍ਹਾਂ ਆਊਗੀ। ਤਾਂ ਜਿਹੜੀ ਆਪਾਂ ਨੇ ਨੀਚੇ ਤੋਂ ਪੌਂਚੇ ਸੀਗੇ ਉਹ ਹੈਗੇ ਆ ਜਿਹੜੇ ਤੁਰਪਾਈ ਕੀਤੀ ਹੋਈ ਹੈਗੀ। ਅਗਰ ਆਪਾਂ ਪੌਂਚੇ ਮੜਦੇ ਤਾਂ ਫਿਰ ਉਹ ਜਿਹੜੀ ਵਰਕ ਦੀ ਫਿਨਿਸ਼ਿੰਗ ਹੈ ਉਹ ਨਹੀਂ ਆਉਣੀ ਸੀਗੀ, ਤਾਂ ਉਹਦਾ ਕਰਕੇ ਆਪਾਂ ਨੇ ਜਿਹੜੀ ਹੈ ਪੌਂਚੇ ਤੁਰਪਾਈ ਕੀਤੇ ਹੋਏ ਹੈਗੇ। ਇਸ ਤਰ੍ਹਾਂ ਦੀ ਸ਼ਰਟ ਸੀਗੀ ਇਹਨਾਂ ਦੀ। ਇਹ ਜਿਹੜੇ ਜਿਨ੍ਹਾਂ ਤੋਂ ਪਸ਼ਮੀਨਾ ਸਟੱਫ ਨਹੀਂ ਪੈਂਦਾ, ਉਹ ਕਾਟਨ ਪਸੰਦ ਕਰਦੇ ਹੈਗੇ, ਤਾਂ ਆਪਾਂ ਇਹ ਕਾਟਨ ਦੇ ਵਿੱਚ ਸੂਟ ਹੈ ਜਿਹੜਾ ਉਹ ਰੈਡੀ ਕੀਤਾ ਹੈਗਾ। ਇਹ ਆਪਣੇ ਕੋਲ ਜਿਹੜਾ ਵਰਕ ਹੈ, ਜਿਹੜਾ ਆਪਣੇ ਕੋਲ ਇਹ ਸੂਟ ਆਊਗਾ, ਇਹ ਆਪਣੇ ਕੋਲੇ ਸਟੱਫ ਸੀਗਾ ਜਿਹੜਾ ਕਾਟਨ ਸੀਗਾ, ਤਾਂ ਇਹ ਹੈ ਜਿਹੜਾ ਕੱਟ ਵਰਕ ਕਰਕੇ ਆਪਾਂ ਨੇ ਸਿਰਫ ਚੌਕਸ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ ਇਸ ਸੂਟ ਦਾ। ਇਸ ਤਰ੍ਹਾਂ ਘੇਰੇ ਦੇ ਉੱਪਰ ਫਿਨਿਸ਼ਿੰਗ ਪ੍ਰੋਪਰ ਹੋਏਗੀ ਵਰਕ ਦੀ। ਇਹ ਚੌਕਸ ਦੇ ਉੱਪਰ ਕੰਮ ਆਊਗਾ ਜਿਹੜਾ ਇਹ ਕੰਮ ਹੈ। ਲਾਈਟ ਜਾਂ ਪਰਪਲ ਅਨੀਅਨ ਜਿਹੇ ਕਲਰ ਨਾਲ ਜਿਹੜਾ ਆਪਾਂ ਨੇ ਇਹ ਵਰਕ ਕੀਤਾ ਹੋਇਆ ਹੈਗਾ ਸੂਟ। ਇਹ ਸੀਗਾ ਜਿਹੜਾ ਆਪਣੇ ਕੋਲੇ ਚੌਕਸ ਦੇ ਉੱਪਰ ਕੰਮ ਆ ਜਾਊਗਾ। ਇਹਦੀ ਜਿਹੜੀ ਸਲੀਵਸ ਦੇ ਉੱਪਰ ਆਊਗਾ ਉਹ ਵੀ ਇਸੇ ਤਰ੍ਹਾਂ ਹੋਏਗਾ। ਜਿਹੜੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ ਤੁਸੀਂ ਵਰਕ ਦੀ। ਜਿਹੜਾ ਆਪਣੇ ਕੋਲੇ ਜਿਹੜਾ ਹੈ ਲਾਈਟ ਜਾਂ ਪਰਪਲ ਸ਼ੇਡ ਦੇ ਵਿੱਚ ਸੂਟ ਆਊਗਾ। ਇਹ ਸ਼ੇਡ ਹੈ ਜਿਹੜਾ ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਬੈਕ ਫਰੰਟ ਘੇਰੇ ਦੇ ਉੱਪਰ ਆਊਗਾ। ਇਹ ਜਿਹੜਾ ਹੈਗਾ ਪੈਚ ਲਗਾ ਕੇ ਕੱਟ ਵਰਕ ਕੀਤਾ ਹੋਇਆ ਹੈਗਾ ਇਸ ਤਰ੍ਹਾਂ ਦੇ ਨਾਲ। ਜਿਹੜੀਆਂ ਇਹਦੀਆਂ ਸਲੀਵਸ ਹੋਣਗੀਆਂ ਉਹ ਵੀ ਸੇਮ ਐਸੇ ਤਰ੍ਹਾਂ ਹੀ ਆਊਗਾ। ਐਸੇ ਤਰ੍ਹਾਂ ਹੀ ਜਿਸ ਤਰ੍ਹਾਂ ਸ਼ਰਟ ਦੇ ਉੱਪਰ ਇਹਦੇ ਵਰਕ ਆਊਗਾ, ਉਸੇ ਤਰ੍ਹਾਂ ਜਿਹੜਾ ਹੈਗਾ ਬਾਟਮ ਦੇ ਉੱਪਰ ਵੀ ਆਊਗਾ ਇਹ ਵਰਕ। ਇਹਦੀ ਆਪਾਂ ਨੇ ਵੀਡੀਓ ਅਪਲੋਡ ਕੀਤੀ ਹੋਈ ਹੈਗੀ ਇੰਸਟਾ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਆਪਣੀ ਇੰਸਟਾ ਆਈਡੀ ਹੈ ਅੰਦਾਜ਼ ਕ੍ਰੀਏਸ਼ਨਸ ਦੋ ਹਜ਼ਾਰ ਬਾਈ ਦੇ ਨਾਮ ਤੇ, ਤਾਂ ਉੱਥੇ ਜਾ ਕੇ ਜਿਹੜੀ ਤੁਸੀਂ ਫੁੱਲ ਸੂਟ ਦੀ ਲੁੱਕ ਹੈ ਉਹ ਦੇਖ ਸਕਦੇ ਹੋਗੇ। ਜਿਹੜਾ ਆਪਣੇ ਕੋਲ ਇਹ ਸੀਗਾ, ਇਹ ਇਸ ਤਰ੍ਹਾਂ ਬਾਟਮ ਦੇ ਉੱਪਰ ਵਰਕ ਹੈ। ਉਹ ਸ਼ਰਟ ਦੇ ਉੱਪਰ ਸੀ, ਇਹ ਬਾਟਮ ਦੇ ਉੱਪਰ ਆਊਗਾ।
ਜਿਹੜਾ ਆਪਣੇ ਕੋਲੇ ਨੈਕਸਟ ਸੂਟ ਹੈ, ਇਹ ਕਰੇਪ, ਪਿਓਰ ਕਰੇਪ ਦੇ ਉੱਪਰ ਆਊਗਾ। ਇਹਦੇ ਵਿੱਚ ਵੀ ਆਪਣੇ ਕੋਲੇ ਇਸ ਤਰ੍ਹਾਂ ਲਾਈਟ ਸ਼ੇਡ ਆਉਣਗੇ। ਇਹਦੇ ਵਿੱਚ ਦੋ ਕਲਰ ਹੋਰ ਵੀ ਅਵੇਲੇਬਲ ਹੈਗੇ ਆ, ਅਗਰ ਕਿਸੇ ਨੂੰ ਇਹ ਸਟੱਫ ਪਸੰਦ ਆਉਂਦਾ। ਸੌਫਟ ਕਰੇਪ ਪਿਓਰ ਦੇ ਵਿੱਚ ਹੈ। ਇਸ ਤਰ੍ਹਾਂ ਆਪਾਂ ਨੇ ਘੇਰੇ ਦੇ ਉੱਪਰ ਕੰਮ ਦਿੱਤਾ ਹੋਇਆਗਾ। ਤਾਂ ਸ਼ਰਟ ਹੈ ਜੋ, ਉਹਦੇ ਵਿੱਚ ਇਸ ਤਰ੍ਹਾਂ ਪੈਨਲ ਆ ਜਾਣਗੇ, ਥ੍ਰੈਡ ਪਲੱਸ ਜਿਹੜਾ ਆਪਾਂ ਨੇ ਕੰਮ ਕੀਤਾ ਹੋਇਆ ਹੈਗਾ ਜਰੀ ਦਾ ਅਤੇ ਬਾਦਲੇ ਦਾ ਕੰਮ ਆਊਗਾ। ਇਹ ਸ਼ਰਟ ਦੇ ਉੱਪਰ ਕੰਮ ਆ ਜਾਊਗਾ ਇਸ ਤਰ੍ਹਾਂ, ਫੁੱਲ ਸ਼ਰਟ ਦੇ ਵਿੱਚ ਆਊਗਾ ਇਹ। ਜਿਹੜੀਆਂ ਇਹਦੀਆਂ ਸਲੀਵਸ ਹੋਣਗੀਆਂ, ਉਹਨਾਂ ਤੇ ਸਿਰਫ ਗੋਲਡਨ ਕਲਰ ਦਾ ਹੈ ਜੋ ਉਹੀ ਕੰਮ ਆਊਗਾ। ਇਹ ਹੈ ਜੋ ਸਲੀਵਸ ਦੇ ਉੱਪਰ ਕੰਮ ਆ ਜਾਊਗਾ, ਜਰੀ ਪਲੱਸ ਬਾਦਲੇ ਦਾ ਕੰਮ ਆ ਜਾਊਗਾ। ਅਗਰ ਤੁਸੀਂ ਇਹੀ ਕਲਰ ਸੈਲਫ ਕਰੇਪ ਦੇ ਵਿੱਚ ਹੈ, ਇਹਦੇ ਵਿੱਚ ਤੁਹਾਨੂੰ ਗ੍ਰੇ ਕਲਰ ਇੱਕ ਅਵੇਲੇਬਲ ਹੋ ਜਾਊਗਾ, ਇੱਕ ਕਲਰ ਹੋਰ ਹੈ। ਅਗਰ ਤੁਸੀਂ ਇਹ ਸਟੱਫ ਦੇ ਵਿੱਚ ਕੋਈ ਵੀ ਵਰਕ ਕਰਵਾਉਣਾ ਤਾਂ ਤੁਸੀਂ ਉਹ ਕਰਵਾ ਸਕਦੇ ਹੋਗੇ। ਜਿਹੜਾ ਆਪਣੇ ਕੋਲੇ ਨੈਕਸਟ ਸੂਟ ਹੈ, ਉਹ ਵੀ ਕ੍ਰਸ਼ ਕਾਟਨ ਦੇ ਵਿੱਚ ਹੈ। ਜੇ ਮੈਂ ਜੋ ਮੈਂ ਸੂਟ ਵੀਅਰ ਕੀਤਾ ਹੋਇਆ ਹੈਗਾ, ਇਹ ਥੋੜਾ ਜਿਹਾ ਚੇਂਜ ਕਰਕੇ ਡਿਜ਼ਾਈਨ ਕੀਤਾ ਹੋਇਆ ਹੈਗਾ। ਜਿਹੜਾ ਆਪਾਂ ਨੇ ਸੂਟ ਹੈ, ਇਹਦੇ ਨੈਕ ਦੇ ਉੱਪਰ ਵਰਕ ਆ ਜੂਗਾ। ਤਾਂ ਜੋ ਆਪਾਂ ਘੇਰੇ ਦੇ ਉੱਪਰ ਕੰਮ ਸੀਗਾ, ਉਹ ਇਹਦਾ ਕੱਟ ਕਰਕੇ ਸਿਰਫ ਪੈਨਲਸ ਦੇ ਉੱਪਰ ਜਿਹੜਾ ਹੈ ਉਹ ਕੰਮ ਕੀਤਾ ਹੋਇਆਗਾ। ਇਹ ਹੈ ਜਿਹੜਾ ਆਪਣੇ ਕੋਲੇ ਸਲੀਵਸ ਦੇ ਉੱਪਰ ਆ ਜੂ ਅਤੇ ਸੇਮ ਹੀ ਪੌਂਚੇ ਦੇ ਉੱਪਰ ਕੰਮ ਆਊਗਾ। ਅਗਰ ਤੁਸੀਂ ਇਹਦੇ ਚੋਂ ਕੁਝ ਕੱਟ ਕਰਵਾਉਣਾ, ਉਹ ਵੀ ਹੋ ਜੂਗਾ। ਇਹ ਵੀ ਕਿਸੇ ਕਲਰ ਦੇ ਉੱਪਰ ਤੁਸੀਂ ਬਣਾ ਸਕਦੇ ਹੋਗੇ। ਮੈਂ ਜਿਹੜਾ ਸੂਟ ਪਾਇਆ ਹੋਇਆ ਹੈਗਾ, ਇਹ ਪਸ਼ਮੀਨੇ ਦੇ ਉੱਪਰ ਰੈਡੀ ਹੋਇਆ ਸੀਗਾ। ਇਹ ਜਿਹੜਾ ਹੈਗਾ ਆਰਡਰ ਦੇ ਉੱਪਰ ਇਹਨਾਂ ਨੇ ਰੈਡੀ ਕਰਵਾਇਆ, ਕਾਟਨ ਦੇ ਉੱਪਰ ਰੈਡੀ ਹੋਇਆ ਹੋਇਆ ਇਹ ਸੂਟ ਹੈ ਜੋ ਆਪਣੇ ਕੋਲੇ। ਜਿਹੜਾ ਇਹਨਾਂ ਦੇ ਦੁਪੱਟੇ ਸਾਰੇ ਸੂਟਸ ਦੇ ਹਜੇ ਰੈਡੀ ਨਹੀਂ ਹੋਏ, ਲੇਸਿਸ ਵਗੈਰਾ ਰਹਿੰਦੀਆਂ ਹੀ ਆ। ਵਿਦ ਦੁਪੱਟੇ ਆਪਾਂ ਫੁੱਲ ਜਿਹੜੀ ਹੈਗੀਆਂ ਵੀਡੀਓਜ਼ ਇਹਨਾਂ ਦੀ ਉਹ ਅਪਲੋਡ ਕਰਾਂਗੇ। ਜੋ ਆਪਣੇ ਕੋਲੇ ਨੈਕਸਟ ਸੂਟ ਹੈ, ਇਹ ਆਪਣੇ ਕੋਲੇ ਪਸ਼ਮੀਨੇ ਦੇ ਉੱਪਰ ਆਊਗਾ। ਇਹ ਵੀ ਬਹੁਤ ਸੋਹਣਾ ਜਿਹੜਾ ਹੈ ਕਲਰ ਹੈ। ਇਹ ਵੀ ਆਪਣੇ ਕਾਫੀ ਸੂਟ ਬਣ ਚੁੱਕੇ ਆ ਇਹ ਡਿਜ਼ਾਈਨ ਦੇ ਵਿੱਚ। ਇਹ ਸਲਿਟਸ ਦੇ ਉੱਪਰ ਕੰਮ ਆਊਗਾ, ਘੇਰੇ ਦੇ ਉੱਪਰ ਕੰਮ ਆ ਜਾਏਗਾ ਇਸ ਤਰ੍ਹਾਂ ਦੇ ਨਾਲ। ਸੇਮ ਥ੍ਰੈਡ ਲਗਾ ਕੇ ਅਤੇ ਪਿਸਤਾ ਗ੍ਰੀਨ ਕਲਰ ਲਗਾ ਕੇ ਆਪਾਂ ਨੇ ਜਿਹੜਾ ਕੰਮ ਕੀਤਾ ਹੋਇਆ। ਇਹ ਸਲੀਵਸ ਦੇ ਉੱਪਰ ਆ ਜਾਊਗਾ, ਇਹੀ ਚਾਕਾਂ ਦੇ ਉੱਪਰ ਕੰਮ ਆ ਜਾਊਗਾ। ਇਹਦੇ ਨਾਲ ਜਿਹੜੀ ਬਾਟਮ ਹੈ ਉਹ ਪਲੇਨ ਹੋਏਗੀ। ਇਹ ਜਿਹੜਾ ਆਪਣੇ ਕੋਲੇ ਸਟੱਫ ਸੀਗਾ, ਇਹ ਪਸ਼ਮੀਨੇ ਦੇ ਉੱਪਰ ਰੈਡੀ ਹੋਇਆ ਸੀਗਾ। ਜੋ ਆਪਣੇ ਕੋਲੇ ਨੈਕਸਟ